ਮੇਰਾ ਨਾਮ ਦੀਪਕ ਵਰਮਾ ਜੀ।
ਦੀਪਕ ਜੀ, ਕੀ ਘਟਨਾ ਹੋਈ ਹੈ?
ਘਟਨਾ ਜੀ ਰਾਤ ਦਸ ਨਹੀਂ ਢਾਈ ਕੁ ਵਜੇ ਇੱਥੇ ਚੋਰ ਆਏ ਨੇ ਜੀ, ਨੌ ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ ਦੋ ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ ਸੀਪੀਆਰ। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ ਢਾਈ ਕੁ ਵਜੇ ਦੋ ਪੈਂਤੀ ਤੇ ਆ ਗਏ ਸੀ ਜੀ, ਕੈਮਰੇ ਦੱਸਦੇ ਨੇ, ਤੇ ਤਿੰਨ ਵੱਜ ਕੇ ਪੱਚੀ ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਹੂੰ। ਅ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਤਿੰਨ ਨਾ ਪੌਣੇ ਕੁ ਚਾਰ ਵਜੇ ਪਤਾ ਲੱਗਿਆ।
ਨਹੀਂ, ਡੇਢ ਦੋ ਘੰਟੇ ਬਾਅਦ ਪਤਾ ਲੱਗਿਆ ਨਾ, ਡੇਢ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
ਹਾਂਜੀ, ਜਦੋਂ ਭੱਜਣ ਤੋਂ ਵੀਹ ਪੱਚੀ ਮਿੰਟ ਬਾਅਦ ਪਤਾ ਲੱਗ ਗਿਆ ਜੀ।
ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ ਇੱਕ ਘੰਟਾ ਜੀ।
ਇੱਕ ਘੰਟਾ ਉਰੇ ਰਹੇ।
ਹਾਂਜੀ।
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋ ਜੋਰਾ ਜੀ, ਜੋਰਾ ਜੀ। ਹਾਂ।
ਤੇ ਨੁਕਸਾਨ ਕੋਈ ਹੋਇਆ ਕੁਛ?
ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਤੇ ਜਿੰਦੇ ਹੀ ਤੋੜੇ ਸੀਗੇ, ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਂਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਕੈਮਰੇ ਕਿੰਨੇ ਤੋੜਦੇ ਤੁਹਾਡੇ?
ਕੈਮਰੇ ਸਾਡੇ ਦੋ ਤੋੜ ਗਏ।
ਗਿਣਤੀ ਕਿੰਨੀ ਕੁ ਹੋ ਗਈ ਚੋਰਾਂ ਦੀ?
ਅਹ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚ ਆਉਂਦੇ ਨੇ, ਬਾਕੀ ਚੌਂਕੀਦਾਰ ਦੇ ਦੱਸਣ ਦੇ ਮੁਤਾਬਕ ਉਹ ਤੇਰਾਂ ਕਹਿੰਦੇ।
ਇਹ ਵੀ ਦੇਖਿਆ ਗਿਆ ਵੀ ਉਹ ਖੜ ਕੇ ਬੀਅਰ ਵੀ ਪੀ ਗਏ ਨੇ।
ਹਾਂ, ਉਹ ਰਿਕਾਰਡਿੰਗ ਹੈਗੀ ਹੈ ਜੀ, ਬੀਰ ਵੀ ਪੀਂਦੇ ਦਿਖਾਈ ਦੇ।
ਇਹਦਾ ਮਤਲਬ ਖੁੱਲਾ ਟਾਈਮ ਲੱਗ ਗਿਆ ਨੇ ਪੂਰਾ।
ਹਾਂ ਜੀ ਹਾਂ, ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨਾਂ ਨੇ ਬੀਰ ਵੀ ਪੀਤੀ ਹੈ ਜੀ।
ਪਤਾ ਲੱਗੇ ਚੌ- ਚੌਕੀਦਾਰ ਦਾ ਮੋਬਾਈਲ ਵੀ ਤੇ ਪੈਸੇ ਵੀ ਖੋਹ ਲਏ, ਪਤਾ ਲੱਗੇ।
ਹਾਂ, ਚੌਂਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ ਸਿਮ ਲੈ ਗਏ ਜੀ ਕੱਢ ਕੇ, ਤੇ ਉਹਦੇ ਕੋਲ ਛੇ ਸੱਤ ਸੌ ਰੁਪਈਆ ਸੀ, ਕਹਿੰਦਾ ਉਹ ਵੀ ਲੈ ਗਏ ਜੀ।
ਇਹ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ ਕੋਈ ਬੰਦਾ ਆਪਣਾ ਦੁਕਾਨ
ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ, ਉਹ ਉੱਪਰ ਸੌਂਦਾ, ਉਹ ਸੁੱਤਾ ਪਿਆ ਸੀਗਾ ਜੀ ਉਸ ਟਾਈਮ।
ਇਹਦੀ ਫਿਰ ਕੋਈ ਕੰਪਲੇਂਟ ਕਰਾਈ ਹੈ?
ਕੰਪਲੇਂਟ ਹਾਲੇ ਹੁਣ ਜਾਣੀ ਹੈ। ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ।
ਕੀ ਲੱਗਦਾ ਤੁਹਾਨੂੰ, ਦੁਕਾਨਦਾਰ ਸੇਫ ਨੇ ਵੈਸੇ?
ਦੇਖੋ ਜੀ, ਇੱਥੇ ਸੇਫਟੀ ਤਾਂ ਇਹੋ ਜਿਹੀ ਹੋਇਆ ਜੀ ਹੁਣ।
ਬਲਵੀਰ ਸਿੰਘ
ਬਲਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਰਾਤ?
ਹੈਂ?
ਕੀ ਘਟਨਾ ਕੀ ਹੋਈ ਹੈ ਰਾਤ?
ਮੈਂ ਗ- ਗੇੜਾ ਮਾਰਨ ਚੱਲਿਆ ਸੀ ਉੱਧਰੋਂ, ਭਈਆ ਖੜਾ ਸੀ ਅੱਗੇ ਜੀ।
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ।
ਅੱਛਾ, ਕਿੰਨੇ ਕੁ ਬੰਦੇ ਸੀਗੇ ਉਹ?
ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ, ਦੋ ਬੰਦੇ ਮੇਰੇ ਕੋਲ ਬੈਠੇ ਸੀਗੇ।
ਅੱਛਾ ਜੀ।
ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਡੇ ਛੱਡਾ ਟੋਭੇ ਦੇ ਵਿੱਚ।
ਹੂੰ।
ਤੇ ਕੁੱਟਿਆ ਵੀ ਤੁਹਾਨੂੰ?
ਤੇ ਬੈਟਰੀ ਕੱਢ ਲਈ, ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ ਅੱਛਾ ਅੱਛਾ। ਤੇ ਉਹ- ਉਹਨਾਂ ਨੇ ਫਿਰ ਉਹ ਹਥਿਆਰ ਜ਼ਰੂਰ ਸੀ ਉਹਨਾਂ ਕੋਲ?
ਹਥਿਆਰ ਕਰਚਾਂ ਸੀਗੀਆਂ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਭਈਏ ਸੀ।
ਹਿੰਦੀ ਬੋਲਦੇ ਸੀ?
ਹਾਂਜੀ ਹਾਂਜੀ।
ਕਿੰਨੇ ਜਣੇ ਸੀ? ਬਾਰਾਂ ਤੇਰਾਂ ਜਣੇ?
ਹਾਂਜੀ।
ਮੂੰਹ ਢਕੇ ਹੋਏ ਸੀ, ਟੰਗੇ ਸੀ?
ਮੂੰਹ ਢਕੇ ਹੋਏ ਸੀ ਉਹਨਾਂ ਨੇ ਸਾਰਿਆਂ ਦੇ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਦੇ ਜਿੰਦੇ ਵੱਡੇ ਜਾਂ ਨਹੀਂ ਵੱਡੇ ਉਹਨਾਂ ਨੇ?
ਦੋ ਤੋੜ ਲਏ ਤੇ ਜੀ।
ਦੋ ਜਿੰਦੇ ਤੋੜ ਲਈ ਉਹਨਾਂ ਨੇ।
ਹੂੰ।
ਸਾਨੂੰ ਇਹ ਚਲਾ ਗਿਆ ਉਹਨੇ, ਫਿਰ ਭੱਜ ਗਏ ਉਹ।
ਅੱਛਾ, ਇਹ ਫਿਰ ਮਾਲਕਾਂ ਨੂੰ ਸੂਚਨਾ ਦਿੱਤੀ ਉਹਨਾਂ ਨੇ?
ਹਾਂਜੀ ਹਾਂਜੀ।
ਆ ਗਏ ਸੀ ਉਹ?
ਹਾਂਜੀ।
ਹਾਂਜੀ।
ਲਖਵੀਰ ਸਿੰਘ ਆ ਜੀ।
ਲਖਵੀਰ ਸਿੰਘ ਜੀ, ਕੀ ਘਟਨਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ?
ਮੈਂ ਤੁਹਾਨੂੰ ਦੱਸ ਜੀ, ਮੈਂ ਚੌਕੀਦਾਰ ਹਾਂ ਜੀ।
ਹੂੰ।
ਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਾਜ਼ਾਰ ਏਰੀਆ ਜੀ।
ਹੂੰ।
ਮੈਂ ਚਾਵਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਿਆ ਤਾ ਜੀ।
ਹੂੰ।
ਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ।
ਹੂੰ।
ਮੈਂ ਇਹਦੇ ਕੋਲ ਪਹੁੰਚ ਗਿਆ।
ਹੂੰ।
ਤੇ ਮੈਂ ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ।
ਹੂੰ।
ਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ ਬਾਰਾਂ ਤੇਰਾਂ ਬੰਦੇ ਖੜੇ ਤੇ ਜੀ ਕੰਧ ਦੇ ਨਾਲ ਲੱਗੇ ਹੋਏ।
ਹੂੰ। ਹੂੰ।
ਤੇ ਫਿਰ ਮੈਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ।
ਹੂੰ।
ਨੱਠ ਕੇ ਮੈਂ ਨਾਲ ਦੇ ਚੌਕੀਦਾਰਾਂ ਨੂੰ ਸੱਦ ਕੇ ਲੈ ਕੇ ਆਇਆ ਜੀ।
ਹੂੰ।
ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ, ਫਿਰ ਲੱਭੇ ਲੁੱਬੇ ਉਹ ਗਾਇਬ ਹੋ ਗਏ।
ਕੁਝ ਪਤਾ ਲੱਗਾ ਕਿੱਧਰੋਂ ਆਏ ਸੀ ਬੰਦੇ, ਕਿੱਧਰੋਂ?
ਉਹ ਚਾਵਾ ਰੋਡ ਕੰਨੀ ਆਏ ਤੇ ਜੀ।
ਅੱਛਾ, ਉਹ- ਉਹ- ਉਹਨਾਂ ਦੀ ਵੇਸ਼ਭੂਸ਼ਾ ਕੈਸੀ ਸੀ?
ਮੂੰਹ ਬੰਨੇ ਹੋਏ ਤੇ ਜੀ ਉਹਨਾਂ ਨੇ, ਅੱਖਾਂ ਅੱਖਾਂ ਹੀ ਕੱਲੀਆਂ ਦੀਂਦੀਆਂ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੁਝ ਪਤਾ ਕਿਸੇ ਚੀਜ਼ ਚ ਆਏ ਸੀ ਜਾਂ ਕਿਵੇਂ ਆਏ ਸੀਗੇ?
ਨਹੀਂ, ਐ ਨਹੀਂ ਪਤਾ ਜੀ, ਕਿਉਂ ਆਇਆ ਉਧਰ ਹੀ ਲੁਕੋਇਆ ਹੋਇਆ ਸੀ ਉਹਨਾਂ ਕੋਲ।
ਧੁੰਦ ਕਿੰਨੀ ਸੀਗੀ?
ਧੁੰਦ ਬਹੁਤ ਤੀ ਜੀ।
ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ?
ਨਹੀਂ ਜੀ, ਨੁਕਸਾਨ ਨਹੀਂ ਹੋਇਆ ਹੈਗਾ। ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ।
ਕ- ਕਿਆ ਕਾਹਦੇ ਚ ਆਏ ਸੀ ਉਹ, ਇਹ ਪਤਾ ਕੀ?
ਨਹੀਂ ਨਹੀਂ, ਉਹ ਨਹੀਂ ਪਤਾ ਹੈਗਾ।
ਸੱਟਾਂ ਕਿੰਨੀਆਂ ਕੁ ਲੱਗੀਆਂ ਕੁਛ?
ਸੱਟਾਂ ਬਸ ਇਹਨੂੰ ਕੁੱਟਿਆ ਮਾਰੇ ਥੋੜਾ ਬਹੁਤਾ।
ਆਹ ਬੱਕੀ ਦਰਦ ਕਰਦੀ।
ਅੱਛਾ, ਕੁੱਟਿਆ ਜੀ?
ਹਾਂਜੀ।
ਬੰਨ ਲਿਆ ਸੀ ਜਾਣੀ ਹਨਾ?
ਹਾਂਜੀ, ਬੰਨਿਆ।
ਫਿਰ ਅ, ਜਿਹੜੇ ਅ, ਜਿਹੜੇ ਜਵੈਲਰ ਦੀ ਦੁਕਾਨ ਆ, ਉਹਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ?
ਮਾਲਕਾਂ ਨੂੰ ਅਸੀਂ ਉਹ ਕਰਿਆ ਜੀ।
ਤੁਸੀਂ ਕਰਿਆ। ਕਿੰਨੇ ਕੁ ਵਜੇ ਦੀ ਘਟਨਾ, ਉਹ ਕਿੰਨੇ ਕੁ ਵਜੇ ਆ ਗਏ ਸੀ ਉਹ?
ਉਹ ਜਦੇ ਆ ਗਏ ਤੇ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕੁਛ ਪਤਾ?
ਪੁਲਿਸ ਵਾਲੇ ਵੀ ਜਦੇ ਆ ਗਏ ਤੇ ਜੀ, ਪੁਲਿਸ ਵਾਲਿਆਂ ਨੇ ਕਰਿਆ ਜਾਣੀ ਫੋਨ।
ਅੱਛਾ ਜੀ।
ਹਾਂਜੀ।
ਠੀਕ ਹੈ।
ਪੈਸੇ ਵੀ ਸੀਗੇ ਜੀ ਕੋਲ, ਪੰਜ ਛੇ ਸੌ ਰੁਪਏ ਪੈਸੇ ਵੀ ਲੈ ਗਏ, ਫੋਨ ਵੀ ਲੈ ਗਏ।
ਕਿਹਨਾਂ ਦਾ, ਇਹਨਾਂ ਦਾ ਜੀ?
ਹਾਂਜੀ।
ਅੱਛਾ, ਫ- ਫੋਨ ਵੀ ਲੈ ਗਏ?
ਹਾਂਜੀ, ਸਾਈਕਲ ਵੀ ਲੈ- ਟੋਬੇ 'ਚ ਸਿੱਟ ਗਏ।
ਅੱਛਾ ਅੱਛਾ।
ਤੇ ਸਾਈਕਲ ਵੀ ਤੋੜ ਗਏ ਤੇ।
ਅੱਛਾ ਅੱਛਾ ਅੱਛਾ। ਹਥਿਆਰ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਤੇ ਕਰਚਾਂ ਤੀਆਂ ਜੀ।
ਕਿਰਚਾ ਸੀਗੇ।
ਹਾਂਜੀ।
ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ, ਇੱਕ ਬੰਧਨ ਜਵੈਲਰ ਹੈ ਖੰਨਾ ਰੋਡ ਤੇ ਸਮਰਾਲੇ, ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ ਇੱਕ ਸੌ ਬਾਰਾਂ ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ। ਉਹਨਾਂ ਦੀ ਅਹ, ਹੈਗੀ ਹੈ, ਨੌ ਕੁ ਜਾਣੇ ਨੇ, ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ, ਤੇ ਸਾਡੀਆਂ ਸੀਏ ਦੀਆਂ ਟੀਮਾਂ ਸਾਡੇ ਸੀਨੀਅਰ ਅਫਸਰ ਵਾਲਾਂ ਦੇ ਨੂੰ ਧਿਆਨ ਚ ਲਿਆ ਤਾ ਸਾਰੀ ਗੱਲਬਾਤ, ਤੇ ਇਹ ਜਲਦੀ ਟ੍ਰੇਸ ਕਰ ਲਾਂਗੇ।
ਸਰ, ਕੋਈ ਨੁਕਸਾਨ ਵਗੈਰਾ ਹੋਇਆ ਜੀ?
ਨਹੀਂ, ਐਵੇਂ ਦੀ ਕੋਈ ਗੱਲ ਆਈ ਨਹੀਂ ਗੀ ਜੀ, ਸਾਰੀ ਠੀਕ ਆ ਵੈਸੇ ਤਾਂ।
ਜੀ।
ਸਰ, ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ?
ਸਰ, ਇਹ ਮ, ਧੁੰਦ ਦਾ ਹੈਗਾ ਹੁਣ ਤਾਂ ਚਲੋ ਅਮ, ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ, ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਗੱਲ, ਤੇ ਬਾਕੀ ਡਿਟੈਕਟ ਕਰ ਲਾਂਗੇ ਜੀ, ਟ੍ਰੇਸ ਕਰ ਲਾਂਗੇ ਸਾਰਾ ਜੀ।
ਤਕਰੀਬਨ ਇੱਕ ਘੰਟਾ ਵੀ ਉੱਥੇ ਜਿਹੜੇ ਚੋਰ ਰਹੇ ਨੇ?
ਨਹੀਂ, ਇਹ ਤਾਂ ਵੈਰੀਫਾਈ ਕਰ ਲਾਂਗੇ ਜੀ, ਇਹ ਚੱਲਦੀ ਪਈ ਹੈ ਤਫਤੀਸ਼, ਕਰਾਂਗੇ ਕਾਰਵਾਈ ਜੀ।